ਹਾਂਜੀ, ਕੀ ਹਾਲ ਜੀ? ਸਤਿ ਸ੍ਰੀ ਅਕਾਲ। ਕੈਮੋ ਕੀ ਹਾਲ ਜੀ? ਆਪਣਾ ਭਰਾ ਆਇਆ ਹੈ, ਅਸੀਂ ਨਵਾਂ ਵੀਰ ਰੱਖਿਆ ਇੱਥੇ। ਵਾਲ ਕਰੋ ਚੈੱਕ ਕਰ ਤੁਸੀਂ ਭਰਾ ਦੇ। ਐ ਖੁਸ਼ ਹੋ ਗਿਆ ਇਹ ਬੰਦਾ, ਰੌਣਕੀ ਆਪਣਾ। ਗਾਣਾ ਬੰਦ ਹੋਈ ਜਾਂਦਾ ਯਾਰ। ਜਾਣਾ ਕਿੱਥੇ ਆਪਾਂ? ਨਹੀਂ, ਜਾਣਾ ਕਿੱਥੇ ਦੱਸ?
ਸ਼ਿਮਲੇ।
ਸ਼ਿਮਲੇ ਚੱਲੇ ਆਪਾਂ। ਤੇ ਵੀਰ ਹੁਣੀ ਨਾ ਮਹੀਨਾ ਹੋ ਗਿਆ ਨਹਾਤੇ ਨੀ, ਕਹਿੰਦੇ ਉਦਣ ਨਹਾਉਣਾ ਜਿੱਦਣ ਸ਼ਿਮਲੇ ਜਾਣਾ ਹੈ।
ਉੱਥੇ ਨੂੰ ਨਾਵਾਂਗੇ।
ਤੇ
ਫੇਸ਼ੀਅਲ ਕਰਾ ਕੇ ਹਟਿਆ ਮੁੰਡਾ, ਗੋਰਾ ਹੋ ਗਿਆ ਅੱਗੇ ਨਾਲੋਂ।
ਫੇਸ਼ੀਅਲ ਕਰਾ ਕੇ ਮੁੰਡਾ ਗੋਰਾ ਹੋ ਗਿਆ। ਵੇਖੋ, ਆ ਵੇਖੋ ਮੁੰਡਾ ਗੋਰਾ ਹੋਇਆ ਕਣੀ। ਉਹ ਪੁੱਤ ਨੂੰ ਅੱਜ ਜੁੰਡੀਆਂ ਬਣਾਤੀਆਂ ਪੁੱਤ ਦੀਆਂ, ਉਹ ਪੁੱਤ ਦੀਆਂ ਜੁੰਡੀਆਂ ਬਣਾਤੀਆਂ ਈ। ਉਈ ਉਈ, ਜੁੰਡੀਆਂ ਕਰਤੀਆਂ ਈ। ਹੁਣ ਉਹਦਾ ਸੋਹਣਾ ਲੱਗਣ ਲੱਗ ਪੈਣਾ। ਮੈਂ ਸ਼ੈਤਾਨੀ ਇਹ ਵੀ ਬੜੀ ਕਰਦਾ ਈ ਹੁਣ।
ਆਹੋ, ਸ਼ੈਤਾਨੀ ਹੁਣ ਬੜੀ ਕਰਦਾ ਵਾ।
ਆਹ ਕਾਹਦੀ ਸਬਜ਼ੀ ਆ ਹੈਂ? ਕਿਹੜੀ?
ਜਾਂ ਫਿਰ ਉਹ ਲਾ ਕੇ ਦੋ ਮੈਨੂੰ ਖੋਲਣ ਵਾਸਤੇ।
ਔਰ ਮੰਮੀ ਕਹਿੰਦੇ ਵੀ ਟੁੰਟਣੀ ਜਿਹੀ ਦਰਾਜ ਦੀ ਲਾ ਦੋ ਵੀ ਆਹ ਸਾਹਮਣੇ, ਕਿਉਂਕਿ ਖੋਲਣਾ ਔਖਾ ਹੋ ਜਾਂਦਾ ਨਾ, ਮੰਮੀ ਕੋਲ ਖੁੱਲਦਾ ਨਹੀਂ ਯਾਰ।
ਇਹ ਮੈਂ ਆਪ ਵੇਖਿਆ, ਹੁਣ ਹੱਥ ਮਾਰਦੇ ਨੂੰ ਬੰਦ ਕਿੱਡੀ ਜ਼ੋਰ ਕੀਤਾ ਹੈ।
ਆਖੇ ਤੇ ਲੱਗਣਾ ਨਹੀਂ ਹੋਇਆ ਕਦੇ ਡੈਡੀ ਨੇ ਕਹਿੰਦੇ ਮੰਮੀ।
ਉਹ ਜਦੋਂ ਮੈਂ ਖੋਲਦੀ, ਮੈਂ ਤਰਲੇ ਲੈ ਲੈ ਕੇ ਖੋਲਦੀ।
ਉਹ ਆ ਕੀ ਕੀਤਾ? ਓਹੋ ਆਹੋ, ਚਿੱਕੜ ਕਰਦਾ। ਅੰਦਰ ਪਾਣੀ ਚੱਲ ਜਾਣਾ ਇਹ ਮੇਰੇ ਵਾਲੇ ਕਮਰੇ 'ਚ, ਅੰਦਰ ਚੱਲ ਜਾਣਾ। ਲੈ ਪਾਣੀ ਪਾਣੀ ਕਰਤਾ ਜੀ।
ਕੰਮ ਸਾਰਿਆਂ ਨੂੰ ਆਹੀ ਹੁੰਦਾ ਭਾਜੀ ਕਿ ਮੈਨੂੰ ਬਚਤ ਹੋਵੇ ਤੇ ਮੈਂ ਕੰਮ ਕਰਾਂ ਪੂਰਾ।
ਹੂੰ ਫੇਰ ਗੱਲ ਹੈ। ਹਾਂਜੀ, ਕਿੱਦਾਂ ਕਾਇਮ ਜੀ? ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਲਾਲ ਸੋਹਣੀ ਪੱਗ ਬੰਨੀ ਹੈ। ਉਸਤਾਦ ਬੜੀ ਤੇਜ਼ ਆਇਆ ਹੀ ਹੈ, ਸੁੱਖ ਹੋਵੇ ਸਹੀ ਆ ਤੇਰੇ। ਮੈਂ ਭਰਾ ਚੰਗਾ ਤੇਜ਼ ਆਇਆ। ਕੀ ਹਾਲ ਜੀ ਫਿਰ?
ਠੀਕ ਠਾਕ।
ਵਧੀਆ ਵਧੀਆ, ਤੁਸੀਂ ਸੁਣਾਓ?
ਇੱਧਰ ਵੇਖ ਕੇ ਸੰਡਿਆ।
ਨਹੀਂ ਨਹੀਂ ਨਹੀਂ, ਅਸੀਂ ਹੁਣ ਚੱਲੇ ਮੈਚ ਖੇਡਣ ਭਰਾ ਤਿੰਨੇ ਹੀ ਅਸੀਂ। ਇਹ ਸਾਡਾ ਰੋਜ਼ ਦਾ ਕੰਮ।
ਉੱਥੋਂ ਜਿੱਤ ਕੇ ਤੇ ਫੇਰ
ਜੇ ਜਿੱਤ ਗਏ ਨਾ ਅਸੀਂ, ਓਏ ਫਿਰ ਪਹਾੜਾਂ ਤੇ ਜਾਣਾ ਆ।
ਫੇਰ ਆਪਾਂ ਜਾਣਾ ਪਹਾੜਾਂ ਦੇ,
ਜੇ ਹਾਰ ਗਏ
ਤੇ ਫੇਰ ਵੀ ਪਾਣਾ ਤੇ
ਫਿਰ ਵੀ ਪਹਾੜਾਂ ਤੇ ਜਾਣਾ, ਪਹਾੜਾਂ ਤੇ ਹੀ ਆ ਜਾਣਾ, ਪਹਾੜਾਂ ਤੇ ਹੀ।
ਫਿਰ ਪਹਾੜ ਤੇ ਨਾ ਪਾ ਦਈਏ।
ਸਹੀ ਗੱਲ ਹੈ ਯਾਰ।
ਹਾਰ ਜਿੱਤ ਨਹੀਂ ਆਪਾਂ ਵੇਖਦੇ ਹੁੰਦੇ ਅਸੀਂ, ਜਿਹੜੀ ਆਪਣੀ ਜ਼ਬਾਨ ਪਰ।
ਨਹੀਂ ਨਹੀਂ, ਮੇਰੀ ਗੱਲ ਸੁਣ ਯਾਰ, ਯਾਰ ਮੇਰੀ ਗੱਲ ਸੁਣ ਫਿਲਪਾ, ਸਾਰੇ ਮਨ ਹੋਰ ਕਰਦੇ ਆ ਤੇ ਸਾਡਾ ਨੀ ਫਰਜ਼ ਹੈਗਾ ਵੀ ਕਿ ਨਹੀਂ?
ਟੈਨਸ਼ਨ ਲੈ ਭੈਣ ਚੋਦ, ਘੁਮਾ ਕੇ ਲਿਆਵਾਂਗੇ ਤੇ ਅਯਾਸ਼ੀ ਬਣਾਵਾਂਗੇ ਪੂਰੀ। ਬਾਹਰ ਪੈਸੇ ਦੇਈ ਜਾਓ ਜਿੱਥੇ ਕਹੋਗੇ ਤੁਹਾਨੂੰ।
ਚੱਲ ਠੀਕ ਆ, ਪੈਸੇ ਦੇਈਏ। ਆਕਾਸ਼ ਡਿਆ ਹੀ ਗੱਡੀ ਚਲਾਉਣ ਤੇ ਇਹਨੇ ਮੈਨੂੰ ਲੱਗਦਾ ਕਿਸੇ ਨਾ ਕਿਸੇ ਨਾ ਕਿਸੇ ਬੰਨੇ ਠੋਕ ਛੱਡਣੀ ਹੁਣ। ਬਹੁਤੀ ਅੱਤ ਡਿਆ ਚੁੱਕਣ। ਓਏ ਓਏ ਓਏ, ਟੀਮ ਅਜੇ ਕੋਈ ਆਈ ਨਹੀਂ ਤੇ ਅਸੀਂ ਇੱਥੇ ਧੁੱਪੇ ਫਾਹੇ ਲਾ ਲਿਆ। ਦੱਸ ਇਹਨਾਂ ਨੇ ਕੁਛ ਨਹੀਂ ਹਾਲ ਯਾਰ। ਹੈਂ, ਲੈ ਓਵਰ ਹੀ ਹੋ ਗਿਆ ਵਾ। ਓਹੋ, ਵੇਖ ਲੈ, ਇਹਨਾਂ ਨੇ ਸ਼ਿਮਲੇ ਦੀ ਨਾ ਕਰਤੀ ਓ।
ਅਸੀਂ ਜਾਣਾ ਅੱਜ।
ਉਹ ਹਾਂ ਆਈਓ ਆ ਹੀ ਕਹਿੰਦਾ ਨਹੀਂ ਜਾਣਾ।
ਸਹੀ ਆ।
ਭਾਜੀ, ਆਪਣਾ ਦਿਲ ਜਦੋਂ ਮਰਜ਼ੀ ਘੁੰਮ ਜਾਂਦਾ।
ਆ ਉਹ ਤਿੰਨ
ਦਿਲ ਸਾਲਾ ਦਿਮਾਗ ਘੁੰਮਦਾ, ਦਿਲ ਥੋੜੀ ਘੁੰਮਦਾ ਹੈ।
ਵੀਰ, ਮੈਂ ਦਿਲ ਘੁਮਾਉਂਦਾ ਵਾਂ, ਦਿਮਾਗ ਤੇ ਮੈਂ ਇੱਕੋ ਥਾਂ ਰੱਖਦਾ ਵਾਂ।
ਅੱਛਾ ਅੱਛਾ।
ਜੇ ਘੁੰਮ ਗਿਆ ਤਾਂ ਫਿਰ ਪਤਾ ਨਹੀਂ।
ਉਹ ਤਿੰਨਾਂ ਗੱਡੀਆਂ 'ਚ ਕੋਈ ਨਹੀਂ ਆਪਣੀ।
ਚਲੋ ਜੀ, ਚੱਲੀਏ ਘਰੇ, ਸਲੂਨ ਕਰੀਏ ਬੰਦ, ਏਸੀ ਕਰੀਏ ਬੰਦ। ਹੁਣ ਹੋ ਜਾ ਭਰਾ ਬੰਦ। ਕੀ ਹਿਸਾਬ ਤਾਂ ਹੁਣ ਹੋਇਆ ਬੰਦ, ਟਾਈਮ ਲੱਗਤਾ ਹੈ। ਵੇਖਦਾ ਸੱਜ ਕੇ ਬਹਿ ਗਏ ਆ ਵੇ ਸ਼ਿਮਲੇ ਦੇ ਚੱਕਰ ਦੇ ਵਿੱਚ। ਹੈਂ, ਨਹੀਂ ਨਹੀਂ, ਵਧੀਆ ਵੱਜੀ ਯਾਰ ਭਰਾ ਦੀ ਪੱਗ, ਮੈਂ ਕਹਿੰਦਾ ਪੂਰੀ ਘੈਂਟ ਵਧੀਆ ਵੱਜੀ, ਸਹੀ ਗੱਲ ਹੈ।
ਮੈਂ ਬੰਦ ਹੀ ਆ ਟਾਈਮ ਘੈਂਟ ਆ।
ਵਧੀਆ। ਹੁਣ ਭਲਕੇ ਜਾਣਾ ਹੈ, ਭਲਕੇ ਕਿ ਪਰਸੋਂ ਪਤਾ ਨਹੀਂ ਕੋਈ ਕਿ ਜਾਣਾ ਹੀ ਨਹੀਂ ਹੈ।
ਕੀ ਪਤਾ ਕੈਂਸਲ ਹੋ ਜਾਏ ਭਾਵੇਂ।
ਤੇ ਮਹਿੰਦਰ ਨੇ ਸਵੇਰ ਇੱਕ ਘੰਟੇ ਦੇ ਦਸ ਵਾਰੀ ਫੋਨ ਲੈਣਾ, ਚਿੰਤਾ ਪਈ ਆ। ਹੈਂ, ਇਹ ਕੀ ਬਣਾਇਆ ਅੱਜ? ਮਸ਼ਰੂਮ। ਇਹ ਕੀ ਹੈ?
ਨਹੀਂ, ਖੁੰਬਾ।
ਮਸ਼ਰੂਮ ਆ ਕੀ ਹੈ?
ਮਸ਼ਰੂਮ ਨਹੀਂ, ਖੁੰਬਾ ਵਾ।
ਇਹਦੇ ਵਿੱਚ ਤੋਰੀਆਂ ਲੱਗਦਾ ਖਣੀ। ਨਹੀਂ, ਮਸ਼ਰੂਮ ਹੀ ਆ। ਰੋਟੀ ਬੜੀ ਖਾਧੀ ਅੱਜ ਕਿਉਂਕਿ ਸਵਾਦ ਬੜੀ ਸਬਜ਼ੀ ਬਣੀ ਐਂਡ ਫਸਟ ਕਲਾਸ। ਆਹ ਕਿਤਨਾ ਵੋਲਟ ਜਿਹਾ ਘਰ ਆਵੇ ਆ, ਸਟੇਡੀਅਮ ਜਿਹਾ ਹੀ। ਜਾਣਾ ਹੈ ਸ਼ਿਮਲੇ ਘੁੰਮਣ ਤੇ ਅਜੇ ਕੋਈ ਪਤਾ ਨਹੀਂ ਲੱਗਣ ਡਿਆ ਵੀ ਜਾਣਾ ਕਿ ਨਹੀਂ।
ਅੱਜ ਰਹਿ ਗਿਆ ਸੀ ਨਾ, ਮੈਂ ਅੱਜ ਵਾਲੇ ਵਲੋਗ 'ਚ ਰਹਿ ਗਿਆ ਸੀ।
ਦੀਵਾ ਰਹਿ ਗਿਆ ਸੀ। ਸੱਚ ਦੱਸੀ, ਸਾਰੇ ਜਾਣੇ ਕਹਿੰਦੇ ਵੀ ਇਹ ਰਿਸ਼ਤਾ ਕੀ ਆ ਤੇਰਾ ਤੇ ਮੇਰਾ, ਤੇ ਤੇਰੀ ਮੰਮੀ ਨੂੰ ਮੈਂ ਮਾਸੀ ਕਹੀ ਜਾਂਦਾ, ਉਧਰੋਂ ਉਹਨਾਂ ਨੂੰ ਮੈਂ ਭਾਜੀ ਕਹੀ ਜਾਂਦਾ ਡੈਡੀ ਤੇਰੇ ਨੂੰ। ਤੇ ਜਿਹੜੇ ਇਹਦੇ ਡੈਡੀ ਆ, ਮੇਰੇ ਸਕੇ ਤਾਇਆ ਜੀ ਦਾ ਬੇਟਾ ਆ, ਠੀਕ ਆ। ਤੇ ਇਹ ਮੇਰਾ ਲੱਗਾ ਆ ਭਤੀਜਾ, ਲੱਗੀ ਸਮਝ?
ਭਤੀਜਾ।
ਤੇ ਮੈਂ ਇਹ ਇਹ ਮਤਲਬ ਮੈਂ ਇਹਦਾ ਭਤੀਜਾ, ਇਹ ਇਹ ਮੇਰਾ ਭਤੀਜਾ ਵੀ ਲੱਗਾ ਆ ਤੇ ਇਹ ਮੇਰਾ ਭਰਾ ਵੀ ਲੱਗਾ। ਹੁਣ ਭਰਾ ਕਿੱਦਾਂ ਲੱਗਾ? ਤੇ ਮੰਮੀ ਦੀ ਚਾਚੇ ਦੀ ਕੁੜੀ ਜਿਹੜੀ ਮੇਰੀ ਮਾਸੀ ਹੈ ਨਾ, ਇਹਦੀ ਮੰਮੀ ਜਿਹੜੀ, ਉਹ ਮੰਮੀ ਦੇ ਚਾਚੇ ਦੀ ਕੁੜੀ ਆ ਵੀ, ਤੇ ਮੇਰੀ ਭਾਬੀ ਵੀ ਆ, ਤੇ ਮੈਂ ਮੇਰਾ ਭਾਬੀ ਵਾਲਾ ਰਿਸ਼ਤਾ ਵੀ ਆ ਤੇ ਮਾਸੀ ਵਾਲਾ ਵੀ ਆ।
ਮਾਸੀ ਵਾਲਾ ਵੀ ਆ।
ਸਮਝ ਗਏ ਨਾ ਗੱਲ? ਹੁਣ ਇਹ ਮੇਰਾ ਭਰਾ ਵੀ ਲੱਗਦਾ ਆ ਤੇ ਇਹ ਮੇਰਾ ਭਤੀਜਾ ਵੀ ਲੱਗਦਾ ਆ।
ਭਤੀਜਾ ਵੀ ਲੱਗਦਾ।
ਮੈਂ ਇਹਦਾ ਚਾਚਾ ਲੱਗਦਾ ਹੈ ਤੇ ਮੈਂ ਇਹਦਾ ਭਰਾ ਵੀ ਲੱਗਦਾ ਹੈ। ਬਸ ਇੰਨਾ ਕੰਮ। ਸਾਰੇ ਜਣੇ ਕਹੀ ਜਾਂਦੇ ਰਿਸ਼ਤਾ ਕਿਹੜੇ ਹਿਸਾਬ ਨਾਲ ਨਿਭਾਈ ਜਾਂਦੇ, ਕੀ ਸਿਸਟਮ ਆ?
ਆਹੋ, ਵਿੱਚੇ ਚਾਚਾ ਵਿੱਚੇ ਭਾ।
ਆਹੋ, ਸਾਡੇ ਰਿਸ਼ਤੇ ਪਾ ਡਬਲ ਡਬਲ ਹੈ ਕਿ ਨਹੀਂ?
Double double.
ਜਿਹੜਾ ਸੁੱਤਰਾ ਵੇ ਉਹ ਰੱਖ ਲਈਦਾ ਤੇ ਨਹੀਂ?
ਤੇ ਜਿਹੜਾ ਯਕਦਮ ਮੂੰਹ 'ਚ ਆ ਜੇ ਬਸ ਤਾਂ ਚਾਚਾ ਉਹਨੂੰ ਲਿਆ ਦੇ ਭਾ, ਬਸ ਏਦਾਂ ਹੀ।
ਚਾਚਾ, ਭਰਾ, ਬਸ।
ਹਾਂਜੀ, ਮੁੰਡੇ ਤੇ ਫੇਰ ਕਹਿੰਦੇ ਚਿਹਰੇ ਤੇ ਸਮਾਈਲ ਆਈ। ਪਹਿਲਾਂ ਕਹਿੰਦੇ ਪਹਿਲਾਂ ਕਹਿੰਦੇ ਸ਼ਿਮਲੇ ਨਹੀਂ ਜਾਣਾ,
ਪਹਿਲਾਂ ਪਹਿਲਾਂ ਨਾ ਕੰਮ ਥੋੜਾ ਜਿਹਾ ਨਾ ਮਤਲਬ ਕਿ ਫਿਫਟੀ ਫਿਫਟੀ ਹੋ ਗਿਆ ਸੀ। ਹੁਣ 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 ਵੀ ਨਾ ਹੁਣ ਨਾ ਹੁਣ ਨਾ ਸੌ ਤੋਂ ਘੱਟੋ ਘੱਟ ਆਪਣਾ ਅੱਸੀ ਪਰਸੈਂਟ ਰਹਿੰਦਾ ਜੇ ਕੰਮ, ਪਤਾ ਨਹੀਂ ਹੁੰਦਾ।
ਆ, ਹੁਣ ਵੀ ਹੁਣ ਵੀ ਅਜੇ ਅੱਸੀ ਪਰਸੈਂਟ ਆ। ਆ, ਨਹੀਂ ਨਹੀਂ, ਅੱਸੀ ਪਰਸੈਂਟ ਵਾ, ਵੀਹ ਪਰਸੈਂਟ ਰਹਿ ਗਿਆ ਕਹਦੇ।
ਹਾਂ, ਵੀਹ ਪਰਸੈਂਟ ਰਹਿ ਗਿਆ ਵਾ।
ਹਾਂ, ਅੱਸੀ ਪਰਸੈਂਟ ਹੋ ਗਿਆ ਵਾ ਕੰਮ।
ਹਾਂ,
ਹਾਂ, ਬਾਕੀ ਵੇਖੋ ਕੀ ਬਣਦਾ।
ਕੀ ਮੈਂ ਕੀ ਕਹਿ ਕੇ ਗਿਆ ਹਾਂ ਜੀ? ਅੱਸੀ, ਮੈਂ ਕਿਹਾ ਅੱਸੀ ਪਰਸੈਂਟ ਰਹਿ ਗਿਆ ਕੰਮ ਅਜੇ।
ਤੂੰ ਕਹਿੰਦਾ ਨਹੀਂ ਨਹੀਂ, ਆਹ ਤੂੰ ਕਹਿੰਦਾ ਅੱਸੀ ਪਰਸੈਂਟ ਰਹਿ ਗਿਆ।
ਉਹ ਮੈਂ ਵੀ ਕਹੀ ਜਾਵਾਂ, ਇਹਨੂੰ ਕਹੀ ਜਾਂਦਾ ਅੱਸੀ ਪਰਸੈਂਟ ਨਾ ਕਹਿ, ਵੀਹ ਪਰਸੈਂਟ ਕਹਿ।
ਨਹੀਂ ਨਹੀਂ, ਉਹ ਆ, ਨਹੀਂ ਨਹੀਂ, ਤੂੰ ਤੂੰ ਉਹ ਕਾਹਤੋਂ ਖਾਣੇ ਹੁਣੇ ਹੀ ਨਹੀਂ।
ਕੋ ਨਹੀਂ ਆ, ਬਸ ਆ ਨਾ ਪਹਿਲਾ ਲੜ ਥੋੜਾ ਜ਼ਿਆਦਾ ਖਿੱਚ ਕੇ ਲਾ ਲਿਆ ਮੈਂ। ਇੱਕ ਮੈਂ ਗਿੱਲੀ ਬਹੁਤ ਕਰ ਲੈਣਾ ਪੱਗ।
ਗਿੱਲੀ ਬੜੀ ਗਿੱਲੀ ਅੱਜ ਹੀ ਪੱਗ ਚੰਗੀ ਗਿੱਲੀ ਕਰਕੇ ਬੰਨੀ, ਤੇਰਾ ਭਲਾ ਹੋ ਜਾਏ।
ਕੋਈ ਨਹੀਂ ਵੀਰੇ, ਸਿੰਘਾਂ ਦੇ ਫਿਰ ਤੈਨੂੰ ਪਤਾ ਸਿਰ ਕਾਇਮ ਕੀਤੇ ਗੁਰੂ ਗੋਬਿੰਦ ਸਿੰਘ ਜੀ ਨੇ, ਕਿਤੇ ਜਾਂਦੀਆਂ ਕਿਤੇ ਸਿਰ ਕਿਤੇ।
ਆ ਇਹ ਤੇ ਗੱਲ ਸਹੀ ਹੈ ਵੀ, ਇਹ ਤੇ ਗੱਲ ਸਹੀ ਹੈ ਵੀ। ਉਹ ਉਹ ਮਾਸੀ ਜਾਂਦੀ ਆ ਸਕੂਟਰੀ ਚਲਾਉਣੀ ਮਾਸੀ।
ਡਾਦੇ ਡਾਦੇ
ਵੇਖੀ ਵੇਖੀ ਭਰਾਵਾ, ਕਿੰਨੇ ਲੈ ਨਾ ਪਵੇ ਕਿਤੇ ਮਾਸੀ। ਮਗਰ ਕਰ ਲਾ ਹੁਣ ਸਕੂਟਰੀ, ਪਹਿਲਾਂ ਗਾਂਹ ਕਰ ਲਈ ਆ। ਕਿਉਂ
ਮੈਂ ਕੀ ਹੋਇਆ ਵੀਰੇ?
ਐ ਮਾਲ ਜ਼ਿਆਦਾ ਖਾਦਾ ਮਾਸੀ ਨੇ। ਵੇਖੀ ਮੇਰੀ ਮਾਤਾ ਨੂੰ ਨਾ ਲੈ ਪਵੇ ਕਿਤੇ ਮਾਸੀ।
ਚਲਾਇਆ ਆ ਗਾੜੀ ਗਾੜੀ ਗਾੜੀ।
ਵੇਖ ਭਰਾਵਾ, ਭੱਜ ਕੇ ਵੇਖੀ, ਫੜੀਆਂ ਫੜੀ ਭੱਜ ਕੇ। ਇਹ ਗੱਲ ਹੀ ਆ। ਚੱਲ ਚੱਲ ਚੱਲ, ਜਾਓ ਜਾਓ ਜਾਓ।
ਇਹ ਤਾਂ ਬੰਦਾ ਹੀ ਰਗੜਤਾ।
ਇਹ ਤੇ ਬੰਦਾ ਰਗੜਤਾ।
ਨਹੀਂ, ਉਹ ਲੈ ਗਏ।
ਓਏ ਵੇਖੀ ਵੇਖੀ, ਉਹ ਵੇਖੀ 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 ਭਰਾਵਾ।
ਓਏ ਓਏ ਓਏ, ਨਹੀਂ ਨਹੀਂ ਨਹੀਂ, ਲੈ ਗਈ ਮਾਤਾ। ਨਹੀਂ ਨਹੀਂ, ਏਡੀ ਨਹੀਂ ਗੱਲ ਜਾਣਾ।
ਲੈ ਚੱਲ ਆ ਚੱਲੀ, ਇੰਨੀ ਨੀ, ਜਾ ਜਾ ਜਾ, ਲੈ ਗਈ ਲੈ ਗਈ ਮਾਤਾ। ਚੱਲ ਚੱਲ ਚੱਲ। ਆ ਵੇਖੀ, ਇਹ ਬੰਦਾ ਰਗੜਤਾ।
ਇਹ ਤਾਂ ਬੰਦਾ ਹੀ ਰਗੜਤਾ। ਲੋ ਵੀ ਸੁੱਖੀ ਸਾਂਦੀ ਪਹੁੰਚ ਗਿਆ।
ਚੱਲ
ਬਾਕੀ ਵੈਸੇ ਜਿੰਨੇ ਤੱਕ ਘਰੋਂ ਫੋਨ ਨਹੀਂ ਨਾ ਆਉਂਦਾ ਕਿ ਹਾਂ ਜੀ ਹਾਂ ਜੱਸੀ ਦੀਪੂ ਮੈਂ ਪਹੁੰਚ ਗਿਆ, ਤੇ ਉਹਨਾਂ ਦੇ ਕੰਨਿਆਂ ਨੂੰ ਚੈਨ ਜਿਹਾ ਨਹੀਂ ਆਉਂਦਾ ਮਨ 'ਚ।
ਜਾਣਾ ਟੈਨਸ਼ਨ ਹੀ ਆ। ਬੱਤੀ ਹੋ ਗਈ ਮਿੱਤਰੋ ਬੰਦ ਤੇ ਹੁਣ ਬੈਠੇ ਆ ਅਰਮਾਨ ਨਾਲ। ਤੇ ਮੰਮੀ ਦਾ ਫੋਨ ਆ ਗਿਆ, ਪਹੁੰਚ ਗਏ ਆ ਮੰਮੀ ਤੇ ਮਾਸੀ ਜੀ ਘਰੇ ਨੇ। ਕੀ ਹੈ, ਬੜਾ ਔਖਾ ਜਿਹਾ ਵੇਖਣ ਦਾ। ਚੱਲ ਚੱਲੀਏ, ਟਾਈਮ ਨਹੀਂ ਹੁੰਦਾ, ਇੰਨਾ ਕੁ ਟਾਈਮ ਹੋ ਗਿਆ ਯਾਰ। ਹੋਣੀ ਤਿਆਰ ਹੀ ਆ ਬਸ, ਸੁੱਤੇ ਸੀਗੇ ਤੇ ਪੱਗ ਉੱਦਾਂ ਹਿੱਲੀ ਨਹੀਂ ਹੈਗੀ। ਠੀਕ ਹੀ ਹਿੱਲੀ ਹੈ, ਪਰ ਕੋਈ ਗੱਲ ਨਹੀਂ, ਐਡਾ ਮਸਲਾ ਨਹੀਂ ਹੈਗਾ, ਠੀਕ ਹੀ ਲੱਗਣ ਡਈ ਹੈ। ਐਵੇਂ ਹੁਣ ਮੈਂ ਚੱਲਿਆ, ਆਪਣੀ ਜਾਣ ਦੀ ਹੋ ਗਈ ਤਿਆਰੀ, ਬੈਗ ਕਰ ਲਿਆ ਪੈਕ ਤੇ ਚਲੋ ਠੀਕ ਹੈ, ਖਿਆਲ ਰੱਖਿਓ ਵੀ, ਠੀਕ ਆ ਆਪਣਾ।
ਫੋਨ ਭਾਵੇਂ ਕਰਦਾ।
ਠੀਕ ਠੀਕ ਠੀਕ, ਓਕੇ ਓਕੇ।